ਪੈੜ ਜਾਂਦੀ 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 ਪੈੜ ਉਹ ਉੱਥੇ ਤੱਕ ਜਾ ਵੜੀ। ਜਦੋਂ ਫਿਰ ਉਹਨੂੰ ਫੜਿਆ, ਬੜਾ ਦੁੱਖ ਹੋਇਆ ਵੀ ਉਹਦੇ ਸਾਥੀ ਲੀਡਰਾਂ ਨੂੰ ਸਾਰਿਆਂ ਨੂੰ, ਵਿੱਚ ਹੀ ਕਾਂਗਰਸੀ, ਵਿੱਚ ਹੀ ਬੀਜੇਪੀ ਵਾਲੇ, ਵਿੱਚ ਹੀ ਅਕਾਲੀ ਦਲ ਵਾਲੇ ਤਾਂ ਹੋਣੇ ਹੀ ਸੀ। ਇਹ ਨਹੀਂ ਜੀ ਫੜਨਾ ਚਾਹੀਦਾ ਸੀ। ਅਸੀਂ ਕਹੀ ਜਾਂਦੀ ਹੈ ਪੈੜ, ਜਾਂਦੀ ਹੈ ਪੈੜ ਇੱਧਰ ਨੂੰ, ਅਸੀਂ ਪੈੜਾਂ ਨੱਪੀ ਜਾਂਦੇ ਹਾਂ। ਹੁਣ ਉਹ ਪੈੜ ਨਾਭੇ ਹੈ ਹਜੇ ਜੇਲ੍ਹ 'ਚ। ਇੰਨਾ ਦੁੱਖ ਹੋਇਆ ਪਿਆ, ਜਿਹੜੇ ਪਹਿਲਾਂ ਕਹਿੰਦੇ ਸੀ 2021 ਚ, 2022 ਚ, 2023 ਚ, 2024 ਚ ਰੈਲੀਆਂ ਜਾ ਕੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ, ਅਸੀਂ ਇਹਦੇ ਗਲ 'ਚ ਰੱਸਾ ਪਾ ਕੇ ਖਿੱਚ ਕੇ ਲੈ ਕੇ ਜਾਵਾਂਗੇ, ਅਸੀਂ ਇਹਦੀਆਂ ਲੱਤਾਂ ਬੰਨ੍ਹ ਕੇ ਇਹਨੂੰ ਘੜੀਸ ਕੇ ਲੈ ਕੇ ਜਾਵਾਂਗੇ, ਉਹੀ ਬੰਦੇ ਅੱਜ ਇਹਦੇ ਹੱਕ 'ਚ ਖੜੇ ਨੇ ਜੀ। ਇਹਦਾ ਮਤਲਬ ਕਿੱਡੇ ਵੱਡੇ ਧੋਖੇ ਤੋਂ ਹੋਰ ਬਚ ਗਏ ਆਮ ਆਦਮੀ ਪਾਰਟੀ ਸਰਕਾਰ ਕਰਕੇ, ਕਿਉਂਕਿ ਸਾਡਾ ਕਿਸੇ ਨਾਲ ਹਿੱਸਾ ਨਹੀਂ, ਸਾਡਾ ਕਿਸੇ ਨਾਲ ਕਮਿਸ਼ਨ ਨਹੀਂ, ਸਾਡਾ ਕਿਸੇ ਟਰਾਂਸਪੋਰਟ ਦੇ ਨਾਲ ਹਿੱਸਾ ਨਹੀਂ, ਸਾਡਾ ਹੋਟਲਾਂ 'ਚ ਹਿੱਸਾ ਨਹੀਂ, ਸਾਡਾ ਰੇਤੇ ਦੀਆਂ ਖੱਡਾਂ 'ਚ ਹਿੱਸਾ ਨਹੀਂ, ਸਾਡਾ ਹਿੱਸਾ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹੈ। ਆਹੀ ਫਰਕ ਹੈ ਬਸ। ਇਹਨਾਂ ਦੇ ਹਿੱਸੇ ਬਿਜ਼ਨਸਾਂ 'ਚ ਨੇ, ਇਹਨਾਂ ਦੇ ਹਿੱਸੇ ਪਹਾੜਾਂ 'ਚ ਨੇ, ਇਹਨਾਂ ਦੇ ਹਿੱਸੇ ਜੋ ਕਮਾਉਣ ਲੱਗ ਗਿਆ ਉਹਦੇ 'ਚ ਉਹਦਾ ਹਿੱਸਾ ਉਹਨਾਂ ਦਾ ਬਸ। ਕਮਾਉਣ ਕਿਵੇਂ ਲੱਗ ਗਿਆ ਤੂੰ ਇਕੱਲਾ, ਸਾਨੂੰ ਦੇ। ਲੁੱਟ ਕੇ ਖਾ ਗਏ ਪੰਜਾਬ ਨੂੰ। ਜਦੋਂ ਮੰਤਰੀ ਦੀ ਗੱਡੀ ਦੇ ਵਿੱਚ ਚਿੱਟਿਆਂ ਦੇ ਪੈਕਟ ਜਾਂਦੇ ਹੋਣ, ਜਦੋਂ ਮੰਤਰੀ ਆਪਦੇ ਘਰੇ ਉਹਨਾਂ ਨੂੰ ਰੱਖਦਾ ਹੋਵੇ, ਜਿਗਰੀ ਯਾਰ ਕਹਿ ਕੇ ਇੰਟਰੋਡਕਸ਼ਨ ਕਰਾਉਂਦਾ ਹੋਵੇ ਉਹਦੀ ਦੂਜਿਆਂ ਨਾਲ, ਮੇਰਾ ਜਿਗਰੀ ਯਾਰ। ਫਿਰ ਤੁਸੀਂ ਪੜ੍ਹਦੇ ਹੋ ਸਿਲੇਬਸ 'ਚ ਕਿ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹ ਬਾਗ ਉੱਜੜ ਜਾਂਦੇ ਆ, ਉਹ ਬਾਗ ਨਹੀਂ ਬਸਦੇ। ਸਾਡੇ ਮਾਲੀ ਹੀ ਬੇਈਮਾਨ ਹੋ ਗਏ, ਪੰਜਾਬ ਦਾ ਬਾਗ ਤਾਂ ਉੱਜੜਨਾ ਹੀ ਸੀ। ਹੁਣ ਅਸੀਂ ਪੰਜਾਬ ਦੇ ਵਿੱਚ ਹਰੇਕ ਪਿੰਡ ਦਾ, ਹਰੇਕ ਕਸਬੇ ਦਾ, ਹਰੇਕ ਮਹੱਲੇ ਦਾ, ਹਰੇਕ ਵਾਰਡ ਦਾ ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਮਾਲੀ ਬਣਾਉਣਾ ਚਾਹੁੰਦੇ ਹਾਂ ਕਿ ਤੁਸੀਂ ਆਪਦੇ ਪਿੰਡ ਦੀ ਰਾਖੀ ਆਪ ਕਰੋ, ਪੁਲਿਸ ਤੁਹਾਡੀ ਹੈਲਪ ਕਰੂਗੀ। ਮਾਲੀ ਬਣੋ, ਸਾਂਭੋ ਆ ਬੂਟਿਆਂ ਨੂੰ, ਆ ਕੋਮਲ ਬੂਟਿਆਂ ਨੂੰ ਸਾਂਭੋ, ਨਹੀਂ ਤਾਂ ਦਾਤੀਆਂ ਲਈ ਫਿਰਦੇ ਆ, ਜੜ੍ਹਾਂ 'ਚ ਦਾਤੀਆਂ ਪਾਉਣ ਨੂੰ ਫਿਰਦੇ ਆ। ਸ਼ੁਕਰ ਹੈ ਕਿ ਉਹ ਪਾਵਰ 'ਚ ਨਹੀਂ ਹੈਗੇ, ਉਹਨਾਂ ਨੂੰ ਅਸੀਂ ਸਾਂਭ ਲਾਂਗੇ, ਤੁਸੀਂ ਪਿੰਡਾਂ ਨੂੰ ਸਾਂਭੋ, ਬੱਚਿਆਂ ਨੂੰ ਇੱਕ ਉਮਰ ਤੱਕ ਬਸ ਜਦੋਂ ਇਹ ਸਮਝ ਗਏ ਉਸ ਤੋਂ ਬਾਅਦ ਇਹ ਬਿਲਕੁਲ ਸੇਫ ਜ਼ੋਨ 'ਚ ਚਲੇ ਜਾਣਗੇ।
ਬਾਈ ਧੰਨਵਾਦ। ਸੋ ਵੀਰੋ, ਸਾਰਾ ਪੰਜਾਬ ਕਹੀ ਜਾਂਦਾ ਵੀ ਥੋੜੀ ਜਿਹੀ ਸ਼ਾਂਤੀ ਮਿਲੀ ਹੈ ਜੀ ਮਨ ਨੂੰ, ਹੁਣ ਕਿਤੇ ਬਾਹਰ ਤਾਂ ਨਹੀਂ ਆਜੂ। ਮੈਂ ਕਿਹਾ ਵੀ ਇਹ ਤਾਂ ਕਾਨੂੰਨ ਦਾ ਕੰਮ ਹੈ, ਅਸੀਂ ਤਾਂ ਆਪਦੇ ਵੱਲੋਂ ਸਾਰੇ ਸਬੂਤ, ਕੋਈ ਕਮੀ ਨਹੀਂ ਰੱਖਾਂਗੇ ਵਕੀਲ ਭੇਜਣ 'ਚ ਜਾਂ ਕੋਈ ਹੋਰ, ਨਾ ਕਿਸੇ ਨਾਲ ਸਮਝੌਤਾ ਕਰਾਂਗੇ। ਇੰਨਾ ਜ਼ਿਆਦਾ ਲੋਕਾਂ ਦਾ ਮਨ ਨਫ਼ਰਤ ਨਾਲ ਭਰਿਆ ਪਿਆ। ਸੋ ਅੱਜ ਅਰਨੀ ਵਾਲਾ ਇਲਾਕਾ, ਮੈਂ ਇੱਥੋਂ ਜਲਾਲਾਬਾਦ ਤੋਂ ਇਲੈਕਸ਼ਨ ਵੀ ਲੜਿਆ ਹੋਇਆ, ਮੈਂ ਤਾਂ ਇੱਥੇ ਆਇਆ ਹੋਇਆ, ਮੇਰੇ ਤਾਂ 10 ਸਾਥੀ ਬੈਠੇ ਨੇ ਸਾਰੇ, ਬਹੁਤ ਸਾਰੇ ਜਿਹੜੇ ਮੇਰੇ ਮੂਹਰੇ ਮੋਟਰਸਾਈਕਲ ਲਾ ਕੇ ਵੱਡੇ ਵੱਡੇ ਕਾਫਲੇ ਬਣਾਉਂਦੇ ਸੀ। ਸੋ ਇਸ ਇਲਾਕੇ ਨੂੰ ਮੈਂ ਜਾਣਦਾ, ਕੱਲੇ ਕੱਲੇ ਪਿੰਡ 'ਚ ਮੈਂ ਲਗਭਗ ਗਿਆ ਹੋਇਆ। ਤੇ ਮੈਂ ਤਾਂ ਇਸ ਤੋਂ ਪਹਿਲਾਂ ਵੀ ਫਾਜ਼ਿਲਕਾ ਦੇ ਇਲਾਕੇ 'ਚ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ ਵਿਚਰਦਾ ਸੀਗਾ, ਤੇ ਉਹ ਬੱਚੇ ਪੰਜਵੀਂ ਕਲਾਸ ਚੋਂ, ਦੋਨਾ ਨਾਨਕਾ ਸਕੂਲ ਦੀ ਕੁੜੀ ਪੰਜਵੀਂ ਕਲਾਸ ਚੋਂ ਪੰਜਾਬ ਚੋਂ ਫਸਟ ਆਈ ਸੀ, ਮੈਂ ਤਾਂ ਉਹਨੂੰ ਵੀ ਉੱਥੇ ਇਨਾਮ ਦੇਣ ਚਲਾ ਗਿਆ ਸੀ। ਅੱਜ ਉਹ ਕੁੜੀ ਨੀਟ ਦਾ ਪੇਪਰ ਕਲੀਅਰ ਕਰਕੇ ਡਾਕਟਰ ਬਣ ਗਈ। ਉਹ ਦੋਨਾ ਨਾਨਕਾ ਵਾਲੇ ਮੈਨੂੰ ਕਿਤੇ ਫੰਕਸ਼ਨ ਤੇ ਮਿਲੀ, ਮੈਂ ਤਾਂ ਪਛਾਣਿਆ ਨਹੀਂ, ਕਿਉਂਕਿ ਮੈਂ ਤਾਂ 2007-8 ਦੀ ਗੱਲ ਕਰਦਾ, ਤੇ ਮੈਂ ਕਿਤੇ ਲੁਧਿਆਣੇ ਪਤਾ ਨਹੀਂ ਕਿੱਥੇ ਮੈਂ ਇਲੈਕਸ਼ਨ 'ਚ ਫਿਰਦਾ ਸੀ, ਤਾਂ ਇੱਕ ਕੁੜੀ ਆਈ, ਕਹਿੰਦੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਨਹੀਂ ਬੇਟਾ। ਕਹਿੰਦੀ ਮੈਂ ਜੀ ਉਹੀ ਕੁੜੀ ਹਾਂ ਜਿਹੜੀ ਪੰਜਵੀਂ 'ਚੋਂ ਪੰਜਾਬ 'ਚੋਂ ਫਸਟ ਆਈ ਸੀ, ਤੁਸੀਂ ਮੇਰੀ ਫੀਸ ਭਰਨ ਵਾਸਤੇ ਕਿਸੇ ਬਾਹਰਲੇ ਮੁਲਕ ਦੇ ਤੁਹਾਡੇ ਦੋਸਤ ਦੇ ਡਿਊਟੀ ਲਾਈ ਸੀ, ਤੇ ਅੱਜ ਮੈਂ ਨੀਟ ਕਲੀਅਰ ਕਰਕੇ ਡਾਕਟਰ ਬਣ ਗਈ। ਹਾਂ, ਇਸ ਇਲਾਕੇ 'ਚ ਮੈਂ ਬਹੁਤ ਆਉਂਦਾ ਰਿਹਾ ਜੀ। ਪਾਣੀ ਖਰਾਬ ਹੈ, ਤੇਜਾ ਰਹੇਲਾ, ਦੋਨਾ ਨਾਨਕਾ, ਝੰਗੜ ਭੈਣੀ, ਮਹਾਤਮ ਨਗਰ, ਰੇਤੇ ਵਾਲੀ ਭੈਣੀ, ਮੈਂ ਸਾਰੇ ਪਿੰਡਾਂ ਨੂੰ ਜਾਣਦਾ ਜੀ। ਇੰਨੇ ਤਾਂ ਸੁਖਬੀਰ ਬਾਦਲ ਇੱਥੇ MLA ਰਿਹਾ, ਉਹ ਵੀ ਨਹੀਂ ਜਾਣਦਾ ਹੋਣਾ। ਉਹ ਤਾਂ ਕਿਸੇ ਨੂੰ ਵੀ ਨਹੀਂ ਜਾਣਦਾ, ਉਹ ਤਾਂ ਪੈਸੇ ਤੋਂ ਬਿਨਾਂ ਕਿਸੇ ਨੂੰ ਜਾਣਦਾ ਨਹੀਂ, ਨਾ ਆਪਦੇ ਪੁੱਤ ਭਤੀਜੇ ਜਾਂ ਆਪਦੇ ਸਾਲੇ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਾਣਦਾ ਉਹ ਬਸ। ਉਹਨਾਂ ਨੇ ਆਪਾਂ ਤੋਂ ਕੀ ਲੈਣਾ ਜੀ? ਤੁਸੀਂ ਬਥੇਰੀਆਂ ਵੋਟਾਂ ਪਾਈਆਂ ਉਹਨਾਂ ਨੂੰ, ਆ ਮਲੋਟ ਤੋਂ ਪਾਉਂਦੇ ਰਹੇ ਹੋ, ਮੁਕਤਸਰੋਂ ਪਾਉਂਦੇ ਰਹੇ ਹੋ, ਜਲਾਲਾਬਾਦੋਂ ਪਾਉਂਦੇ ਰਹੇ ਹੋ, ਬਥੇਰੀਆਂ ਵੋਟਾਂ ਪਾਈਆਂ। ਵੋਟਾਂ ਪਾ ਪਾ ਕੇ ਮਸ਼ੀਨਾਂ ਉਹਨਾਂ ਦੀਆਂ ਵੋਟਾਂ ਨਾਲ ਭਰਤੀਆਂ, ਖੂਹਾਂ ਵਰਗੀਆਂ ਮਸ਼ੀਨਾਂ। ਉਹਨਾਂ ਨੇ ਆਪਣੇ ਹੱਕ 'ਚ ਕਦੇ ਨਹੀਂ ਪਾਈ ਵੀ ਕਦੇ ਆਪਣੇ ਹੱਕ 'ਚ ਹੀ ਬੋਲੇ ਹੋਣ, ਕਦੇ ਹੱਕ 'ਚ ਕੋਈ ਕਾਨੂੰਨ ਹੀ ਬਣਾਇਆ ਹੋਵੇ। ਨਾ, ਲੁੱਟ ਲੋ, ਲੁੱਟ ਲੋ, ਲੁੱਟ ਲੋ, ਲੁੱਟ ਲੋ, ਪਤਾ ਨਹੀਂ ਤਾਂ ਨਾਲ ਲੈ ਜਾਣਗੇ, ਇੱਥੇ ਹੀ ਰਹਿ ਜੂ ਸਾਰਾ ਕੁਝ ਜੀ।
ਸੋ ਵੀਰੋ, ਮਾਪਿਆਂ ਨੂੰ ਮੈਂ ਖਾਸ ਤੌਰ ਤੇ ਬੇਨਤੀ ਕਰਦਾ, ਬੜਾ ਵਧੀਆ ਸਿਸਟਮ ਚੱਲ ਪਿਆ ਸਕੂਲਾਂ ਦਾ। ਸਕੂਲਾਂ ਦੇ ਵਿੱਚ ਪੇਰੈਂਟ ਟੀਚਰ ਮੀਟਿੰਗਸ ਹੋਣ ਲੱਗ ਗਈਆਂ। 20-20 ਲੱਖ ਤੋਂ ਉੱਪਰ ਮਾਪੇ ਆਪਣੇ ਬੱਚੇ ਬਾਰੇ ਪੁੱਛਣ ਆਉਂਦੇ ਨੇ ਕਿ ਸਾਡਾ ਬੱਚਾ ਕਿਹੜੀ ਕਲਾਸ 'ਚ, ਕਿਹੜੇ ਸਬਜੈਕਟ 'ਚ ਕਮਜ਼ੋਰ ਹੈ ਜੀ, ਕੌਣ-ਕੌਣ ਟੀਚਰ ਪੜ੍ਹਾ ਰਹੇ ਨੇ ਜੀ। ਤੇ ਟੀਚਰ ਵੀ ਦੱਸਦੇ ਨੇ ਕਿ ਅਸੀਂ ਆਹ ਪੜ੍ਹਾ ਕੇ ਭੇਜਦੇ ਹਾਂ, ਬੱਚਾ ਸਕੂਲ ਤੋਂ ਬਾਹਰ ਕਿੱਥੇ ਜਾਂਦਾ ਇਹ ਜ਼ਿੰਮੇਵਾਰੀ ਤੁਹਾਡੀ ਹੈ ਕਿ ਸਾਰਾ ਕੁਝ ਭੁੱਲ ਤਾਂ ਨਹੀਂ ਜਾਂਦਾ ਕਿਤੇ ਬਾਹਰ, ਕਿਤੇ ਇੱਧਰ ਉੱਧਰ। ਫਿਰ ਸਕੂਲ ਜਿਹੜੇ ਨੇ ਉਹਨਾਂ ਦੀ ਸ਼ਾਮ ਨੂੰ ਛੁੱਟੀ ਤੋਂ ਬਾਅਦ ਕੌਣ ਰਾਖੀ ਕਰਦਾ ਸੀਗਾ ਜੀ? ਕੋਈ ਵੀ ਨਹੀਂ। ਉੱਥੇ ਨਸ਼ੇੜੀ ਆ ਜਾਂਦੇ ਸੀਗੇ, ਸਕੂਲ ਨਸ਼ੇ ਦਾ ਅੱਡਾ ਬਣ ਜਾਂਦਾ ਸੀਗਾ। ਉਹ ਆ ਕੇ ਉੱਥੇ ਨਸ਼ੇ ਨੁਸ਼ੇ ਕਰਦੇ ਸੀ, ਬਾਥਰੂਮਾਂ 'ਚ ਅਸ਼ਲੀਲ ਫਿਕਰੇ ਲਿਖ ਜਾਂਦੇ ਸੀ। ਸਵੇਰੇ ਹੈਡਮਾਸਟਰ ਦਾ ਜਾਂ ਟੀਚਰਾਂ ਦਾ ਅੱਧਾ ਟਾਈਮ ਉਹਨਾਂ ਨੂੰ ਮਿਟਾਉਣ ਤੇ ਲੱਗਦਾ ਸੀ। ਅਸੀਂ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਰੱਖੇ ਕਿ ਹੈਡਮਾਸਟਰ ਦਾ ਕੰਮ ਇਕੱਲਾ ਪੜ੍ਹਾਈ ਦੀ ਸੁਪਰਵਿਜ਼ਨ ਕਰਨਾ ਹੈ, ਪ੍ਰਿੰਸੀਪਲ ਦਾ ਕੰਮ ਇਕੱਲਾ ਪੜ੍ਹਾਈ ਦੀ ਸੁਪਰਵਿਜ਼ਨ ਕਰਨਾ ਹੈ, ਕਿੱਥੇ ਫਿਊਜ਼ ਉੱਡ ਗਿਆ, ਕਿਹੜੀ ਟੂਟੀ ਖਰਾਬ ਹੋ ਗਈ, ਬਾਥਰੂਮ ਠੀਕ ਨਹੀਂਗਾ, ਇਹ ਕੰਮ ਕੈਂਪਸ ਮੈਨੇਜਰ ਦਾ ਹੋਊਗਾ ਜੀ। ਪੜ੍ਹਾਈ ਨਾ ਬੱਚਿਆਂ ਦੀ ਜਿਹੜੀ ਹੈ ਉਹ ਡਿਸਟਰਬ ਹੋਵੇ। ਸੋ ਮੈਂ ਅੱਜ ਇਸ ਬਹੁਤ ਨਿਵੇਕਲੀ ਸ਼ੁਰੂਆਤ ਲਈ ਅਰਵਿੰਦ ਕੇਜਰੀਵਾਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਦਿੱਲੀ ਤੋਂ ਚੱਲ ਕੇ ਆਏ ਨੇ। ਉਹਨਾਂ ਦਾ ਇੱਕੋ ਹੀ ਇੰਟਰਸਟ ਹੈ ਕਿ ਪੁੰਨ ਦਾ ਕੰਮ ਜੇ ਹੋ ਜੇ, ਕਿ ਪੰਜਾਬ ਜਿਹੜਾ ਸਿਲੇਬਸ ਦੇ ਵਿੱਚ, ਪੂਰੇ ਦੇਸ਼ ਦੇ ਸਿਲੇਬਸ ਦੇ ਵਿੱਚ ਆਉਂਦਾ ਸੀ ਕਿ ਦੇਸ਼ ਕਾ ਸਬਸੇ ਖੁਸ਼ਹਾਲ ਪ੍ਰਗਤੀਸ਼ੀਲ ਰਾਜ ਕੌਣ ਸਾ ਹੈ, ਸਹੀ ਉੱਤਰ ਹੁੰਦਾ ਸੀ ਪੰਜਾਬ। ਅੱਜ 28ਵੇਂ 29ਵੇਂ ਨੰਬਰ ਤੇ ਮਾਰੇ ਚੱਕ ਕੇ ਜੀ, ਉਹਨੂੰ ਪਹਿਲੇ ਨੰਬਰ ਤੇ ਲੈ ਕੇ ਆਉਣਾ। ਅਰਵਿੰਦ ਕੇਜਰੀਵਾਲ ਸਾਹਿਬ ਤਾਂ ਇਹੀ ਕਹਿੰਦੇ, ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਮੈਂ ਯਾਰ ਇੱਕ ਹੋਰ ਪੁੰਨ ਕਰਤਾ ਅੱਜ, ਵੀ ਆਹ ਇਲਾਕੇ 'ਚ ਜੇ ਨਸ਼ਿਆਂ ਦਾ ਆ ਜਿਹੜਾ ਦਾਗ ਹੈ ਧੋਤਾ ਗਿਆ, ਚਲੋ ਮੇਰਾ ਵੀ ਹਿੱਸਾ ਪੈ ਗਿਆ ਇਸ ਜੱਗ 'ਚ ਕਿ ਮੈਂ ਇੱਕ ਹੋਰ ਪੁੰਨ ਕਰਤਾ ਯਾਰ। ਪੁੰਨ ਵਾਲਾ ਕੰਮ ਹੈ ਜੀ, ਜੱਗ ਵਾਲਾ ਕੰਮ ਹੈ ਇਹ, ਸਾਰੇ ਹਿੱਸਾ ਪਾਓ ਇਹਦੇ 'ਚ, ਛੋਟਾ ਵੱਡਾ ਕੋਈ ਵੀ ਕੁਝ ਕਰਦਾ ਹੈ, ਜਿੱਥੇ ਤੁਹਾਨੂੰ ਜਾਣਕਾਰੀ ਮਿਲਦੀ ਹੈ ਵੀ ਇੱਥੇ ਆਹ ਕੰਮ ਹੋਈ ਜਾਂਦਾ, WhatsApp ਦਾ ਨੰਬਰ ਹੈ, ਇੱਕ ਵਾਰੀ ਸਾਨੂੰ ਤਾਂ ਮਿਸ ਕਾਲ ਮਾਰ ਦਿਓ, ਨਾ ਤੁਹਾਡਾ ਨੰਬਰ ਆਵੇ ਸਾਡੇ ਕੋਲੇ, ਪਰ ਸਾਨੂੰ ਥੋੜ੍ਹਾ ਜਿਹਾ ਦੱਸ ਦਿਓ ਵੀ ਇੱਥੇ ਆ ਹੋਈ ਜਾਂਦਾ, ਤੁਹਾਡੀ ਜਾਣਕਾਰੀ ਬਿਲਕੁਲ ਗੁਪਤ। ਉਸ ਤੋਂ ਬਾਅਦ ਉਹ ਬੰਦਾ ਘੰਟੇ 2 ਘੰਟਿਆਂ ਬਾਅਦ ਤੁਹਾਨੂੰ ਕਿਸੇ ਨਾ ਕਿਸੇ ਥਾਣੇ 'ਚ ਦਿਸੂਗਾ, ਛਡਾਉਣ ਉਹਨੂੰ ਕੋਈ ਆਉਂਦਾ ਨਹੀਂ।